ਦਰਿਆ ਦੇ ਨਾਲ ਲੱਗਦੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਹੈ, ਜਿਸ ਕਾਰਨ ਕਿਸਾਨਾਂ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਹੜ੍ਹ ਕਾਰਨ ਸਥਿਤੀ ਬਣੀ ਹੋਈ ਹੈ, ਜਿਸ ਕਾਰਨ ਫਸਲਾਂ ਤਬਾਹ ਹੋ ਗਈਆਂ ਨੇ। ਇਸ ਦੇ ਨਾਲ ਹੀ ਉਹ ਪੰਜਾਬ ਸਰਕਾਰ ਤੇ ਵਰਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਰਕਾਰਾਂ ਦੇ ਵੱਲੋਂ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ, ਜਿਸ ਕਾਰਨ ਉਹਨਾਂ ਦਾ ਭਾਰੀ ਨੁਕਸਾਨ ਹੋਇਆ ਹੈ। ਇਹ ਤਸਵੀਰਾਂ ਹਲਕਾ ਖਡੂਰ ਸਾਹਿਬ ਦੀਆਂ ਨੇ। ਨਾਲ ਲੱਗਦੇ ਕਈ ਪਿੰਡਾਂ ਦੇ ਵਿੱਚ ਫਸਲਾਂ ਤਬਾਹ ਹੋ ਗਈਆਂ ਨੇ, ਜਿਸ ਕਾਰਨ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੇ ਅੰਮ੍ਰਿਤਪਾਲ ਧੜਾ ਹੈ, ਦੂਜੇ ਅਕਾਲੀ ਦਲ ਹੈ, ਉਹ ਲੋਕਾਂ ਦੀ ਹਮਾਇਤ ਦੇ ਵਿੱਚ ਉਤਰਦੇ ਨਜ਼ਰ ਆ ਰਹੇ ਨੇ। ਹਰ ਇੱਕ ਉਹ ਲੋਕਾਂ ਦੀ ਮਦਦ ਕਰ ਰਹੇ ਨੇ ਜੋ ਹੜ੍ਹਾਂ ਕਾਰਨ ਪ੍ਰਭਾਵਿਤ ਹੋਏ ਨੇ, ਉਹਨਾਂ ਦਾ ਜਾਨੀ ਜਾਂ ਮਾਲੀ ਨੁਕਸਾਨ ਹੋਇਆ ਹੈ, ਉਹਨਾਂ ਦੇ ਵਿੱਚ ਉਹਨਾਂ ਦੀ ਮਦਦ ਕਰਦੇ ਨਜ਼ਰ ਆ ਰਹੇ ਨੇ। ਪਰ ਇੱਥੇ ਪੰਜਾਬ ਸਰਕਾਰ ਦੇ ਵੱਲੋਂ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਸੁੱਤੀ ਪਈ ਹੈ। ਇਸ ਦੇ ਨਾਲ ਹੀ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਕਾਫੀ ਜ਼ਿਆਦਾ ਵਰਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਨਾਰਾਜ਼ਗੀ ਜ਼ਾਹਿਰ ਕੀਤੀ ਗਈ ਹੈ, ਪਰ ਜਿਸ ਤਰੀਕੇ ਦੇ ਹਾਲਾਤ ਜਿਹੜੇ ਨੇ ਬਣੇ ਹੋਏ ਨੇ, ਕਿਉਂਕਿ ਕਿਸਾਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੈ। ਝੋਨਾ ਲੱਗਿਆ ਹੋਇਆ ਸੀ, ਜਿਸ ਕਾਰਨ ਉਹਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਨੇ। ਡੰਗਰ ਮਾਲ ਹੈ ਜਿਹੜਾ ਉਹ ਵੀ ਹੜ੍ਹ ਦੇ ਕਾਰਨ ਕਈ ਰੁੜ ਗਿਆ ਹੈ, ਜਿਸ ਕਾਰਨ ਲੋਕਾਂ ਦੇ ਘਰ ਵੀ ਢਹਿ ਢੇਰੀ ਹੋਏ ਨੇ ਤੇ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਹਲਕਾ ਖਡੂਰ ਸਾਹਿਬ ਦੇ ਵਿੱਚ ਹੋਰ ਕਿਹੋ ਜਿਹੀ ਸਥਿਤੀ ਹੈ, ਇੱਕ ਵਾਰ ਆਪਾਂ ਉਹ ਦੇਖਦੇ ਹਾਂ।
ਆਪਾਂ ਸਾਰਿਆਂ ਨੂੰ ਪਤਾ ਕਿ ਕਿੰਨੇ ਦਿਨਾਂ ਦੇ ਤੋਂ ਪਾਣੀ ਜਿਹੜਾ ਵਾ ਦਰਿਆ ਦੇ ਵਿੱਚੋਂ ਜਿਹੜਾ ਵਾ ਹਿਮਾਚਲ 'ਚ ਜ਼ਿਆਦੀਆਂ ਬਰਸਾਤਾਂ ਹੋਣ ਕਰਕੇ ਜਿਹੜਾ ਵਾ ਪਾਣੀ ਦੀ ਮਾਰ ਜਿਹੜੀ ਆ ਉਹ ਬਿਆਸ ਦਰਿਆ ਤੋਂ ਬਹੁਤ ਪਈ ਆ ਕਿਸਾਨਾਂ ਨੂੰ। ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਗੋਇੰਦਵਾਲ ਸਾਹਿਬ ਤੋਂ ਲੈ ਕੇ ਖੱਖ, ਧੁੰਦਾ, ਝੰਡੇਰਮਾ, ਪੁੱਖਾਂ, ਮਾਨਕ ਦੇ ਕੇ ਇਸੇ ਤਰ੍ਹਾਂ ਅੱਗੇ ਭੈਲ, ਜੌਲ ਢਾਏ ਵਾਲਾ, ਹਾਂਜੀ, ਗੁੱਜਰਪੁਰਾ, ਘੜਕਾ, ਕਰਮੂ ਵਾਲਾ, ਕੰਬੋ, ਮੁੰਡਾ ਪਿੰਡ ਤੇ ਇਸੇ ਤਰ੍ਹਾਂ ਅੱਗੇ ਬਣਾ ਜਿਹੜੇ ਜੀ ਧੁੰਨ ਤੇ ਚੰਬਾ, ਇਹਨਾਂ ਪਿੰਡਾਂ ਦੇ ਵਿੱਚ ਤਕਰੀਬਨ ਇੰਨੀ ਕਿਸਾਨਾਂ ਨੂੰ ਮਾਰ ਪਈ ਆ ਬਰਸਾਤ ਦੇ ਨਾਲ, ਤਕਰੀਬਨ ਬਾਰਾਂ ਹਜ਼ਾਰ ਏਕੜ ਜਿਹੜੀ ਫਸਲ ਆ ਉਹ ਤਬਾਹ ਹੋ ਗਈ ਆ। ਮੈਂ ਸਮਝਦਾ ਕਿ ਜਿਹੜੇ ਕਿਸਾਨ ਨੇ ਇਹਨਾਂ ਨੂੰ ਤੇ ਜਿਹੜੀ ਪਿਛਲੇ ਅਜੇ ਦੋ ਤਿੰਨ ਸਾਲ ਪਹਿਲਾਂ ਜਿਹੜੀ ਬਰਸਾਤ ਹੋਈ ਸੀ, ਹਜੇ ਉਹੀ ਉਸ ਮਾਰ ਤੋਂ ਜਿਹੜੇ ਬਾਹਰ ਨਹੀਂ ਸੀ ਨਿਕਲੇ। ਉਦੋਂ ਆਪਾਂ ਸਾਰਿਆਂ ਨੂੰ ਪਤਾ ਕਿ ਤਿੰਨ ਤਿੰਨ ਫੁੱਟ ਜਿਹੜੀ ਰੇਤਾ ਜਿਹੜੀ ਉਹ ਚੜ੍ਹ ਗਈ ਸੀ ਜ਼ਮੀਨਾਂ ਦੇ ਵਿੱਚ। ਹਜੇ ਕਿਸਾਨਾਂ ਨੇ ਉਹ ਜ਼ਮੀਨ ਪੱਧਰੀ ਕੀਤੀ ਸੀ ਤੇ ਆਪਣੀ ਨਵੀਂ ਫਸਲ ਜਿਹੜੀ ਅਜੇ ਐਤਕੀ ਬੀਜੀ, ਪਰ ਐਤਕੀ ਫਿਰ ਜਿਹੜੀ ਆ ਤਬਾਹੀ ਹੋ ਗਈ ਆ। ਤੇ ਜਿਹੜੇ ਕਿਸਾਨ ਨੇ ਇਹਨਾਂ ਦੀ ਮਦਦ ਕਰਨ ਵਾਸਤੇ ਹੁਣ ਤੱਕ ਨਾ ਤੇ ਪੰਜਾਬ ਸਰਕਾਰ ਦੀ ਤਰਫੋਂ ਕੋਈ ਮਿਨਿਸਟਰ ਆਇਆ, ਕੋਈ ਐਮਐਲਏ ਆਇਆ, ਕੋਈ ਡੀਸੀ ਤੇ ਨਾ ਹੀ ਮੁੱਖ ਮੰਤਰੀ, ਜਿਹੜਾ ਕਹਿੰਦਾ ਸੀ ਕਿ ਮੈਂ ਜਦੋਂ ਵੀ ਕਿਸਾਨਾਂ ਦੇ ਮਾਰ ਪਊਗੀ, ਇਹੋ ਜਿਹੀ ਕੋਈ ਮਾਰ ਪੈਂਦੀ ਹੈ ਤੇ ਮੈਂ ਪਿਛਲੀ ਵਾਰ ਕਹਿੰਦਾ ਸੀ ਮੁਰਗੀਆਂ ਦਾ ਜਿਹੜਾ ਵਾ ਉਹਨਾਂ ਦਾ ਵੀ ਮੈਂ ਮੁਆਵਜ਼ਾ ਦਊਂਗਾ, ਪਰ ਇਹਨੇ ਮੁਆਵਜ਼ਾ ਤੇ ਕੀ ਦੇਣਾ ਵਾ? ਇਹ ਜਿਹੜੇ ਕਿਸਾਨ ਨੇ ਇਹਨਾਂ ਨੂੰ ਹਮਦਰਦੀ ਦੇ ਦੋ ਬੋਲ ਬੋਲਣ ਵਾਸਤੇ ਵੀ ਕੋਈ ਜਿਹੜਾ ਵਾ ਇੱਥੇ ਸਰਕਾਰੀ ਨੁਮਾਇੰਦਾ ਨਹੀਂ ਪਹੁੰਚਿਆ। ਤੇ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਮੀਤ ਪ੍ਰਧਾਨ ਦੇ ਹੋਣ ਦੇ ਨਾਤੇ ਔਰ ਇਸ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦਾ ਜਿਹੜਾ ਵਾ ਉਹ ਹਲਕਾ ਇੰਚਾਰਜ ਹੋਣ ਦੇ ਨਾਤੇ ਅੱਜ ਇੱਥੇ ਪਹੁੰਚਿਆ ਵਾਂ। ਜਿਹੜੇ ਕਿਸਾਨ ਨੇ, ਕਿਸਾਨਾਂ ਦੀ ਕੋਈ ਪਾਰਟੀ ਨਹੀਂ ਹੁੰਦੀ। ਕਿਸਾਨੀ ਨੂੰ ਬਚਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਉਪਰਾਲੇ ਕਰਨੇ ਚਾਹੀਦੇ ਨੇ ਔਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਵਾ ਇੱਥੇ ਸਾਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਔਰ ਕਿਸਾਨੀ ਦੀ ਜੋ ਹਾਲਤ ਹੈ ਇਸ ਵੇਲੇ ਮੈਂ ਦੇਖ ਰਿਹਾ ਵਾਂ, ਦਰਿਆ ਇੰਨਾ ਚੜਿਆ ਪਿਆ ਵਾ, ਜਿਹੜੇ ਇਹਨਾਂ ਨੇ ਆਪਣੀ ਮਿਹਨਤ ਕਰਕੇ ਜਾਂ ਜਿਹੜੇ ਕਾਰ ਸੇਵਾ ਵਾਲੇ ਬਾਬੇ ਆ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੀ ਬਹੁਤ ਵੱਡਾ ਯੋਗਦਾਨ ਪਿਛਲੇ ਸਮੇਂ ਦੇ ਵਿੱਚ ਬਾਬਾ ਸੁੱਖਾ ਸਿੰਘ ਜੀ, ਬਾਬਾ ਜੋ ਤਾਰਾ ਸਿੰਘ ਜੀ ਦੇ ਬਹੁਤ, ਬਾਬਾ ਘੋਲਾ ਸਿੰਘ ਜੀ ਹੋਣੀ, ਬਾਬਾ ਅਵਤਾਰ ਸਿੰਘ ਹੋਣੀ, ਇਹਨਾਂ ਨੇ ਬਹੁਤ ਮਿਹਨਤ ਕਰਕੇ ਕਿਸਾਨਾਂ ਦੇ ਨਾਲ ਜਿਹੜੇ ਉਹ ਬੰਨ ਬੰਨੇ ਸੀ। ਸਰਕਾਰ ਨੇ ਕੋਈ ਵੀ ਹੁਣ ਤੱਕ ਜਿਹੜਾ ਵਾ ਇਹਨਾਂ ਨੂੰ ਬੰਨ ਬੰਨਣ ਦੇ ਵਿੱਚ ਕੋਈ ਸਰਕਾਰੀ ਮਸ਼ੀਨਰੀ, ਕੋਈ ਪੈਸਾ ਨਹੀਂ ਦਿੱਤਾ, ਲੇਕਿਨ ਇਹਨਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਸੀ ਉਹਨਾਂ ਨੂੰ ਜ਼ਿਆਦਾ ਪਾਣੀ ਆਉਣ ਕਰਕੇ ਉਹ ਫਿਰ ਜਿਹੜੇ ਬੰਨ ਟੁੱਟ ਗਏ ਆ। ਤੇ ਮੈਂ ਫਿਰ ਦੁਬਾਰਾ ਜਿਸ ਤਰ੍ਹਾਂ ਹੁਣ ਬਾਬਾ ਸੁੱਖਾ ਸਿੰਘ ਜੀ, ਬਾਬਾ ਘੋਲਾ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ ਫਿਰ ਦੁਬਾਰਾ ਜਿਹੜੇ ਬੰਨ ਬੰਨ ਰਹੇ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਮੈਂ ਪੰਜਾਬ ਸਰਕਾਰ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਵਾਂ ਕਿ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਆ। ਇਹ ਜਿਹੜੇ ਦਰਿਆਵਾਂ ਦੀ ਮਾਰ ਦੇ ਨਾਲ, ਪਾਣੀ ਦੇ ਨਾਲ ਜੋ ਕਿਸਾਨ ਹਮੇਸ਼ਾ ਤਬਾਹ ਹੁੰਦੇ ਆ, ਇਹਨਾਂ ਦੀ ਜ਼ਮੀਨ ਸਰਕਾਰ ਲੈ ਲੇ ਤੇ ਇਹਨਾਂ ਨੂੰ ਕੋਈ ਇੱਕ ਤੈਅ ਕਰ ਲੇ ਕਿ ਇਹਨਾਂ ਨੂੰ ਇੰਨਾ ਸਾਲ ਦਾ ਜਿਹੜਾ ਠੇਕਾ ਦੇਣਾ ਵਾ, ਜਾਂ ਇਹਨਾਂ ਦੀਆਂ ਜ਼ਮੀਨਾਂ ਲੈ ਲੇ ਤੇ ਇੱਥੇ ਜਿਹੜੀ ਕਲੋਨੀ ਵਸਾਉਣੀ ਆ, ਜਿਹੜਾ ਇਹਨਾਂ ਨੇ ਕੁਛ ਜਿਹੜਾ ਆ ਤੁਹਾਡੇ ਸਾਹਮਣੇ ਥੋੜੇ ਚਿਰ ਪਹਿਲਾਂ ਪੂਲਿੰਗ ਦੀ ਗੱਲ ਕੀਤੀ, ਲੈਂਡ ਪੂਲਿੰਗ ਦੀ, ਤੇ ਲੈਂਡ ਪੂਲਿੰਗ ਕਰਨੀ ਹੈ ਤੇ ਇੱਥੇ ਦਰਿਆਵਾਂ ਦੇ ਕੰਢੇ, ਜੇ ਬਾਹਰਲੇ ਮੁਲਕਾਂ ਦੇ ਵਿੱਚ ਦਰਿਆਵਾਂ ਦੇ ਕੰਢੇ ਲੋਕੀ ਵਸਦੇ ਨੇ ਤੇ ਉੱਥੇ ਪਿਕਨਿਕ ਸਪੌਟ ਬਣ ਜਾਂਦੇ ਨੇ, ਤੇ ਫਿਰ ਇੱਥੇ ਵੀ ਜਿਹੜੀ ਲੈਂਡ ਪੂਲਿੰਗ ਕਿਸਾਨਾਂ ਦੀ ਜਿਹੜੀ ਉਪਜਾਊ ਜ਼ਮੀਨ ਆ ਉਹਨਾਂ ਨਾਲ ਤੇ ਇਹਨਾਂ ਦਾ ਧਿਆਨ ਹੋਗਾ ਤੇ ਇਹੋ ਜਿਹੀ ਜ਼ਮੀਨ ਲੈ ਲੈਣ, ਜਿੰਨੀ ਮਰਜ਼ੀ ਜ਼ਮੀਨ ਲੈ ਲੈਣ, ਤੇ ਨਾਲੇ ਲੋਕ ਬਚ ਜਾਣਗੇ, ਨਾਲੇ ਲੋਕਾਂ ਨੂੰ ਮੁਆਵਜ਼ਾ ਵੀ ਮਿਲ ਜੂਗਾ ਤੇ ਨਾਲੇ ਜਿਹੜੇ ਨੇ ਉਹ ਇੱਥੇ ਜਿਹੜਾ ਪਿਕਨਿਕ ਸਪੌਟ ਬਣ ਜੂਗਾ। ਇਸ ਕਰਕੇ ਕਿਸਾਨਾਂ ਦੀ ਮਦਦ ਕਰਨਾ ਸਾਡਾ ਨਿੱਜੀ ਫਰਜ਼ ਬਣਦਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਫਰਜ਼ ਬਣਦਾ। ਅੱਜ ਮੈਂ ਇੱਥੇ ਜਿਹੜਾ ਵਾ ਪਿੰਡ ਧੁੰਦਾ, ਭੈਲ, ਇਹ ਮਾਨਕ ਦੇ ਇਹਨਾਂ ਪਿੰਡਾਂ 'ਚ ਪਹੁੰਚਿਆ ਵਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਚੰਬਾ, ਢਾਏ ਵਾਲਾ, ਜਿੱਥੇ ਕਰਮੂ ਵਾਲਾ ਘੜਕਾ ਵਾ, ਉੱਥੇ ਵੀ ਦੋ ਤਿੰਨ ਦਿਨ ਬਾਅਦ ਜਾ ਰਿਹਾ ਵਾਂ ਔਰ ਕੋਸ਼ਿਸ਼ ਕਰਾਂਗੇ ਕਿ ਅਸੀਂ ਜੋ ਵੀ ਕਿਸਾਨਾਂ ਦੀ ਮਦਦ ਕਰ ਸਕਦੇ ਹਾਂ ਉਹ ਆਪਣਾ ਨਿੱਜੀ ਤੌਰ ਤੇ ਕਰ ਸਕਦੇ ਹਾਂ। ਜਦੋਂ ਸਰਕਾਰ ਸੀ ਜਥੇਦਾਰ ਅਜੀਤ ਸਿੰਘ ਬ੍ਰਹਮਪੁਰਾ ਸਾਹਿਬ ਦਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਟਾਈਮ ਸੀ, ਉਦੋਂ ਕਿਸਾਨਾਂ ਨੂੰ ਇੱਥੇ ਮੁਆਵਜ਼ਾ ਮਿਲਦਾ ਰਿਹਾ, ਪਹਿਲਾਂ ਅੱਠ ਹਜ਼ਾਰ, ਫਿਰ ਦਸ ਹਜ਼ਾਰ, ਫਿਰ ਬਾਰਾਂ ਹਜ਼ਾਰ ਕੀਤਾ ਔਰ ਸਾਰੀ ਫਸਲ ਦਾ ਕਿਸਾਨਾਂ ਨੂੰ ਜਿਹੜਾ ਥੱਲੇ ਜਿੰਨੀ ਫਸਲ ਹੁੰਦੀ ਸਾਰਾ ਮੁਆਵਜ਼ਾ ਮਿਲਦਾ ਰਿਹਾ। ਪਰ ਉਸ ਤੋਂ ਬਾਅਦ ਕਾਂਗਰਸ ਨੇ ਪੰਜ ਸਾਲ ਰਾਜ ਕੀਤਾ, ਤਿੰਨ ਸਾਲ ਜਿਹੜਾ ਹੁਣ ਆਮ ਆਦਮੀ ਪਾਰਟੀ ਇਹ ਲਿਫਾਫਾ ਜਿਹੜਾ ਮੁੱਖ ਮੰਤਰੀ ਆ, ਚੁਟਕਲੇਬਾਜ਼ ਮੁੱਖ ਮੰਤਰੀ ਆ, ਔਰ ਮੈਂ ਇਹ ਤੋਂ ਘਟੀਆ ਮੁੱਖ ਮੰਤਰੀ ਕੋਈ ਨਹੀਂ ਵੇਖ ਸਕਦਾ। ਜੋ ਇਸ ਮੁੱਖ ਮੰਤਰੀ ਨੇ ਲੋਕਾਂ ਨਾਲ ਲਾਰੇ ਲਾ ਕੇ, ਕਿਸਾਨੀ ਨਾਲ ਲਾਰੇ, ਇੱਕ ਵੀ ਇਹਨੇ ਕੰਮ ਨਹੀਂ ਕੀਤਾ। ਲੇਕਿਨ ਲੋਕ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਯਾਦ ਕਰਦੇ ਨੇ ਕਿ ਉਹਨਾਂ ਦੇ ਸਮੇਂ ਸਾਨੂੰ ਮੁਆਵਜ਼ਾ ਮਿਲਦਾ ਸੀ। ਅੱਜ ਲੋਕ ਇਹਨਾਂ ਤੋਂ ਮੋਹ ਭੰਗ ਹੋ ਕੇ ਤੇ ਲੋਕ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਗੱਲ ਕਰਦੇ ਨੇ ਕਿ ਸਾਨੂੰ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਭਾਗ ਇਹਨਾਂ ਸਾਰੀਆਂ ਪਾਰਟੀਆਂ ਨਾਲੋਂ ਚੰਗਾ ਸੀ।